ਹਾਂਜੀ, ਅੱਜ ਹੈਗਾ ਸਾਡਾ ਚੌਥਾ ਦਿਨ ਯਾਤਰਾ ਦਾ। ਅੱਜ ਅਸੀਂ ਸਵੇਰੇ ਪੌਣੇ ਪੰਜ ਵਜੇ ਸਹੀ ਗੁਰੂ ਕੀ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਨੂੰ ਚਾਲੇ ਪਾਤੇ ਸੀ ਪੌਣੇ ਪੰਜ ਵਜੇ, ਹਨਾ। ਤਿਆਰੀ ਤੂਰੀ ਪੂਰੀ ਕਰ ਲਈ, ਲਿਫਾਫੇ ਲਫੂਫੇ ਚੜਾ ਲਏ, ਕਿਉਂਕਿ ਬਾਰਿਸ਼ ਆਈ ਜਾਂਦੀ ਸੀ ਥੋੜ੍ਹੀ ਥੋੜ੍ਹੀ ਤੇ ਠੰਡ ਵੀ ਸੀਗੀ, ਹਨਾ।
ਕਰ ਲਈਆਂ ਤਿਆਰੀਆਂ ਮੁੰਡਿਆਂ ਨੇ, ਕੋਟ ਪਾ ਲਏ।
ਤਾਂ ਹੁਣ ਅਸੀਂ ਚਾਲੇ ਬਾਈ ਪੌਣੇ ਪੰਜ ਸਹੀ ਅਸੀਂ ਪਾ ਤੇ ਸੀਗੇ।
ਚੱਲ।
ਤਾਂ ਵਾਹਿਗੁਰੂ ਮਿਹਰ ਕਰੇ ਸਾਰੀ ਸੰਗਤ ਤੇ, ਹਨਾ, ਵਧੀਆ ਆਪਣਾ ਮੱਥਾ ਟੇਕ ਕੇ ਆਉਣ ਤੇ ਦਰਸ਼ਨ ਕਰਕੇ ਆਈਏ। ਤਾਂ ਅੱਗੇ ਅੱਗੇ ਬਲੌਗ ਦੇਖੋ ਕੀ ਕੁਛ ਆਇਆ ਰਾਹ 'ਚ।
ਸਵੇਰੇ ਚਾਰ ਵਜੇ ਬਈ ਪਾਤੇ ਸੰਗਤ ਨੇ ਚਾਲੇ ਹਨਾ ਸ਼੍ਰੀ ਹੇਮਕੁੰਟ ਸਾਹਿਬ ਨੂੰ। ਇੱਥੇ ਹੈਗਾ, ਇੱਥੋਂ ਹੈਗਾ ਬਈ ਸੱਤ ਅੱਠ ਕਿਲੋਮੀਟਰ, ਲੱਗਣਗੇ ਪੰਜ ਛੇ ਘੰਟੇ ਨਾ ਪੈਦਲ ਯਾਤਰਾ। ਮੀਂਹ ਵੀ ਹਟ ਗਿਆ ਬਈ, ਦਿਨ ਜਿਹਾ ਵੀ ਚੜ੍ਹ ਗਿਆ ਹਨਾ। ਤਾਂ ਪੰਜ ਕਿਲੋਮੀਟਰ ਹੈਗਾ ਇੱਥੋਂ ਸਹੀ ਹੇਮਕੁੰਟ ਸਾਹਿਬ। ਚੰਗਾ ਆਓ ਆ ਗਿਆ ਝਰਨਾ, ਝਰਨੇ ਜਮਾ ਕੋਲ ਦੀ ਟੱਪਾਂਗੇ ਹਨਾ। ਬਹੁਤ ਵਧੀਆ ਮੌਸਮ ਹੋ ਰਿਹਾ, ਮੀਂਹ ਹਟ ਗਿਆ ਹਨਾ। ਕੱਲ੍ਹ ਵੀ ਨੀ ਆਪਣੇ ਤਾਂ ਮੀਂਹ ਪਿਆ ਸੀਗਾ। ਵਧੀਆ ਵੀ ਤੁਰੇ ਜਾਂਦੇ ਆ। ਉੱਪਰ ਬਈ ਠੰਡ ਵੀ ਬਹੁਤ ਆ ਨਾ, ਮਾਈਨਸ ਦੇ ਵਿੱਚ ਆ ਟੈਂਪਰੇਚਰ, ਪਰ ਪੈਦਲ ਯਾਤਰਾ ਕਰਨੀ ਪੈਂਦੀ ਉਦੋਂ ਉਦੋਂ ਰੇਡੀਏਟਰ ਵਾਲਾ ਮਾਰ ਜਾਂਦਾ ਹੈ। ਸਰੀਰ ਭਾਫਾ ਛੱਡਣ ਲੱਗ ਜਾਂਦਾ ਨਾ। ਇਹਨਾਂ ਨੇ ਤਾਂ ਹਜੇ ਪਾ ਰੱਖਿਆ ਲਿਫਾਫਾ ਹੀ, ਮੈਂ ਤਾਂ ਲਾ ਲੂ ਕੇ ਕੋਟ ਕਾਟ ਵੀ ਕੱਟੇ ਛੱਟ ਲਿਆ। ਸਾਹ ਹੀ ਨਹੀਂ ਆਉਂਦਾ ਕਿਸੇ ਪਾਸੇ, ਚੜ੍ਹਾਈ ਕਿਉਂਕਿ ਕਿਨਾਂ ਬਾਹਲੀ ਆ ਗਈ। ਹਾਂਜੀ ਦੋਸਤੋ, ਆਹ ਖੜਵੀਂ ਚੜ੍ਹਾਈ ਸੀ ਨਾ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਨੂੰ ਜਾਂਦੇ ਜਦੋਂ, ਉਹ ਖੜਵੀਂ ਚੜ੍ਹਾਈ ਇੱਥੇ ਵਾਹਿਗੁਰੂ ਆਪੇ ਲਈ ਜਾਂਦਾ। ਹੈਗੀ ਆ ਪੰਜ ਛੇ ਕਿਲੋਮੀਟਰ ਚੜ੍ਹਾਈ ਇਸ ਤਰ੍ਹਾਂ ਹੀ। ਸਾਹ ਨਾਲ ਸਾਹ ਚੱਲਦਾ ਮੁੰਡੇ। ਉਹ ਜਿਹੜੀ ਖਾਲੀ ਆ ਉੱਥੋਂ ਤੁਰ ਕੇ ਆਏ ਹਨਾ, ਕੋਈ ਖੱਚਰਾਂ ਚੜ੍ਹਿਆ ਹੁੰਦਾ ਵਿਚਾਰਾ। ਉਹ ਖੜਵੀਂ ਚੜ੍ਹਾਈ ਆ ਗਈ। ਦੇਖੋ ਦੋਸਤੋ ਬੱਦਲ ਇੰਨੀ ਵਾਰ ਜਾਣਾ ਯਾਰ। ਇਹ ਚੌਥਾ ਦਿਨ ਆ ਬਾਈ ਸਾਡਾ ਅੱਜ। ਅੱਗੇ ਹਜੇ ਦੇਖ ਲਓ ਉਹ ਪਈ ਜਾਂਦੇ ਦੋਸਤੋ ਬਰਫ਼, ਉਹਦੇ ਕੋਲ ਜਾਣਾ ਹਜੇ।
ਉਹ ਧੁੱਪ ਪਈ ਜਾਂਦੀ ਹੈ।
ਕਿੱਥੇ ਉਹਨੇ ਘੇਰੀ ਗਈ ਧੁੱਪਾ ਨਾ, ਤੂੰ ਮਗਰੀ ਫਿਰਦਾ ਚੌਂਕਰ ਓਏ।
ਤਾਂ ਫਿਰਦਾ ਹੋਇਆ।
ਅਸੀਂ ਆਖਿਆ ਮੂਹਰੇ ਟੱਪ। ਹਾਂਜੀ, ਅਜੇ ਹੋ ਚੋਟੀ ਤੇ ਜਾਣਾ, ਹੋ ਉੱਥੇ ਜਮਾ ਸਿਖਰਾਂ ਤੇ। ਆਏ ਕਿੱਥੋਂ ਆ? ਉਹ ਦਿੰਦੇ ਨਾ, ਦੇਖ ਲਓ ਪਹਾੜ ਦਾ ਅੱਧ ਤੱਕ ਪਹੁੰਚਾਂਗੇ। ਚੜਾਈ ਵਾਲੀ ਖੜਮੀ ਆ, ਬਰਫ਼ ਪੈਂਦੀ ਆ ਉੱਪਰ ਜਮਾ। ਰੋਡ ਚ ਪੰਜ ਘੰਟੇ ਲੱਗਦੇ ਆ ਬਾਈ, ਛੇ ਕਿਲੋਮੀਟਰ ਪਰ ਇਹਦਾ ਕਿਲੋਮੀਟਰ ਯਾਰ ਮਤਲਬ ਸਿੱਧਾ ਪਹਾੜ ਤੋਂ ਪਹਾੜ ਮਿਲਦੀ ਆ ਥੱਲੇ ਤੱਕ। ਆਹ ਜਿਹੜਾ ਆਪਾਂ ਅੱਗੇ ਬਲ ਬਲ ਨੂੰ ਚੜ੍ਹਨਾ, ਦਸ ਬਾਰਾਂ ਕਿਲੋਮੀਟਰ ਹੋ ਗਿਆ ਉਹ।
ਆਹ ਦੇਖੋ ਬਰਫ਼ ਇੰਨੀ, ਆਹ ਬਰਫ਼ ਹੁੰਦੀ ਹੈ ਨਾ, ਇੱਥੋਂ ਦੀ ਪਾਣੀ ਆਉਂਦਾ। ਇੱਥੇ ਆ ਕੇ ਹੱਥ ਪੈਰ ਜੇ ਠਰਨ ਲੱਗ ਗਏ ਕਿਉਂਕਿ ਚੜਾਈ ਬਾਹਲੀ ਆ ਗਈ ਬਈ, ਬਰਫ਼ ਹੀ ਆ ਨਿਰੀ ਇਕੱਲੀ। ਦੇਖੋ ਝਰਨਾ, ਉਹ ਬਰਫ਼, ਇੱਥੇ ਆ ਕੇ ਹੱਥ ਸੁੰਨ ਹੋਣ ਲੱਗ ਗਏ। ਉੱਥੋਂ ਆ ਗਏ ਦੋਸਤੋ, ਇੱਕ ਨਾ ਵਿਚਾਲੋ ਨਾ ਪੌੜੀਆਂ ਪਾੜਦੀਆਂ ਜਿੱਥੇ ਬਰਫ਼ ਜੀ ਹੈ, ਇੱਕ ਪੌੜੀਆਂ ਰਸਤਾ ਹੁੰਦਾ, ਇੱਕ ਪੁਰਾਣਾ ਰਸਤਾ ਹੁੰਦਾ। ਤਾਂ ਪੌੜੀਆਂ ਨਾ ਚੜਿਓ ਹਨਾ, ਪੌੜੀਆਂ ਆਪਾਂ ਨੂੰ ਥਕਾ ਵਾਲਾ ਦਿੰਦੀਆਂ, ਕਿਉਂਕਿ ਸਟੈਪ ਚੱਕ ਕੇ ਧਰਨਾ ਕਿਤੇ ਉਹਦਾ ਪੁਰਾਣੇ ਰਸਤੇ ਆਇਓ, ਥੋੜੀ ਵਾਟ ਹੀ ਰਹਿ ਜਾਂਦਾ। ਹੁਣ ਅੱਠ ਵਜੇ, ਅਸੀਂ ਪੌਣੇ ਪੰਜ ਤੁਰੇ ਸੀਗੇ, ਅੱਧੇ ਘੰਟੇ ਦੀ ਵਾਟ ਮੇਰੀ ਹੋਰ ਰਹਿ ਗਈ। ਉਹ ਚੋਟੀ ਤੇ ਪਹੁੰਚਣਾ, ਬਾਬਾ ਸੁੱਖ ਰੱਖੇ, ਬਸ ਪਹੁੰਚਣਾ ਨਹੀਂ ਆ। ਜਮਾ ਚੋਟੀ ਤੇ ਤਪੱਸਿਆ ਕੀਤੀ ਸੀ ਦਸਵੇਂ ਗੁਰੂ ਜੀ ਨੇ ਨਾ। ਬਾ ਪਹੁੰਚ ਗਏ ਹੁਣ ਤਾਂ, ਵੀਹ ਕੁ ਮਿੰਟਾਂ ਦਾ ਰਸਤਾ ਰਹਿ ਗਿਆ ਤੇ ਮੈਂ ਚੋਟੀ ਤੇ ਬੈਠੇ ਆ। ਇੱਥੇ ਕੀਤਾ ਕੁਦਰਤ ਨੇ ਵਾਸਾ, ਤਾਂ ਹੀ ਦਸਵੇਂ ਪਾਤਸ਼ਾਹ ਜੀ ਪਹੁੰਚੇ ਸੀ ਨਾ। ਤੇ ਮੈਂ ਗਰਾਊਂਡ ਲੈਵਲ ਤੋਂ ਚੜ੍ਹਿਆ, ਉਹ ਸੀਗਾ ਬੱਦਲ ਤੇ ਆ ਪਹੁੰਚ ਗਏ। ਬਸ ਹੁਣ ਤਾਂ ਲੈ ਲੈ ਕੇ ਵੀਹ ਕੁ ਮਿੰਟਾਂ ਦਾ ਰਸਤਾ ਰਹਿ ਗਿਆ। ਇੱਥੋਂ ਗੁਰਬਾਣੀ ਸੁਣਨੀ ਸ਼ੁਰੂ ਹੋ ਗਈ ਗੁਰਦੁਆਰੇ ਦੀ। ਪੌਣੇ ਪੰਜ ਤੁਰੇ ਸੀ ਵੀ ਪੌਣੇ ਨੌ ਪਹੁੰਚ ਗਏ, ਪੂਰੇ ਚਾਰ ਘੰਟਿਆਂ 'ਚ। ਦਮ ਨਹੀਂ ਲੈਤਾ ਕਿਤੇ ਵੀ ਅਸੀਂ ਨਾ। ਇੱਕ ਬੰਦਾ ਪੂਰਾ ਅੱਠ ਵਜੇ ਪਹੁੰਚੇ ਸਾਡਾ, ਮੈਂ ਪੌਣੇ ਨੌ, ਤੇ ਇਹ ਦੋ ਬੰਦੇ ਸਾਡੇ ਪਿੱਛੇ ਫਿਰਦੇ ਆ। ਲਓ ਜੀ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ। ਇਸ ਤੋਂ ਬਾਅਦ ਇਸ਼ਨਾਨ ਕਰਕੇ ਅਸੀਂ ਦਰਸ਼ਨ ਕਰਾਂਗੇ ਨਾ। ਇਸ਼ਨਾਨ ਕਰਦੇ ਹਾਂ ਬਸ ਇਸ ਤੋਂ ਬਾਅਦ। ਪਾਣੀ ਬਹੁਤ ਠੰਡਾ, ਕੱਲੀ ਬਰਫ਼ ਹੀ ਹੈ।
ਇੱਥੇ ਆ ਕੇ ਕੀਤਾ ਸੀ ਬਈ ਇਸ਼ਨਾਨ ਨਾ, ਪਾਣੀ ਕੀ ਸੀਗਾ ਨਾ, ਇਕੱਲੀ ਬਰਫ਼ ਹੀ ਸੀਗੀ। ਐ ਮੰਨ ਲਓ ਵੀ ਖੂਨ ਜਾਮ ਹੀ ਹੁੰਦਾ ਸੀਗਾ, ਫੇਰ ਵੀ ਇਸ਼ਨਾਨ ਕੀਤਾ, ਕਿਉਂਕਿ ਬਈ ਇਸ਼ਨਾਨ ਕਰਨ ਦੇ ਲਈ ਇੰਨੀ ਦੂਰ ਆਏ ਸੀਗੇ ਹਨਾ। ਤਾਂ ਆਪਾਂ ਇਸ਼ਨਾਨ ਕੀਤਾ ਆਪਣੇ ਸਾਰੇ ਬੰਦਿਆਂ ਨੇ। ਆਹ ਦੇਖੋ ਬਰਫ਼ ਵਾਲਾ ਪਾਣੀ ਸੀਗਾ ਇਹ, ਬਰਫ਼ ਪਿਘਲ ਕੇ ਹਨਾ। ਤਾਂ ਕਹਿਣ ਦਾ ਭਾਵ ਵੀ ਕੇਰਾਂ ਤੇ ਕੇਰਾਂ ਠੰਡਾ ਪਾਣੀ ਲੱਗਿਆ, ਉਦੋਂ ਬਾਅਦ ਤਾਂ ਬਈ ਨਜ਼ਾਰਾ ਆ ਗਿਆ, ਸਾਰਾ ਸਰੀਰ ਸੈੱਟ ਹੋ ਗਿਆ ਸੀਗਾ, ਸਾਰੀ ਥਕਾਵਟ ਲਹਿ ਗਈ ਸੀਗੀ। ਜਿਹੜੀ ਚਾਰ ਕਿਲੋਮੀਟਰ ਤੁਰ ਕੇ ਆਏ ਸੀਗੇ ਨਾ, ਪੈਦਲ ਯਾਤਰਾ ਕਰਕੇ ਆਏ ਸੀਗੇ, ਉਹ ਸਾਰੀ ਥਕਾਵਟ ਲਹਿ ਗਈ ਸੀਗੀ। ਤਾਂ ਤੁਸੀਂ ਵੀ ਇੱਕ ਵਾਰ ਜ਼ਰੂਰ ਆਓ, ਦਰਸ਼ਨ ਜ਼ਰੂਰ ਕਰਕੇ ਜਾਓ ਬਈ ਇੱਥੇ ਹਨਾ। ਆਹ ਮੁੰਡਾ ਦੇਖੋ ਜ਼ੋਰ ਮਾਰਦਾ ਹੋਇਆ, ਇਹ ਸੱਤ ਅੱਠ ਚੁੰਬੀਆਂ ਲਾ ਗਿਆ ਸੀਗਾ, ਕਹਿੰਦਾ ਮੈਨੂੰ ਨਹੀਂ ਪਾਲਾ ਲੱਗਦਾ। ਤਾਂ ਅੱਗੇ ਹੁਣ ਕਰ ਲਓ ਦਰਸ਼ਨ ਤੁਸੀਂ ਦਰਬਾਰ ਸਾਹਿਬ ਦੇ।
ਜਿਨੇ ਰਾਮ ਨਾਮ ਇਕ ਆਖਰ ਜਿਨ ਕਾ ਏਕ ਜਿਸੀ ਬਸਾਵੈ, ਤਾ ਕੀ ਮਹਿਮਾ ਗਿਣੀ ਨ ਆਵੈ। ਤਾ ਕੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ। ਰਹਾਉ।
ਲਓ ਵੀ ਦੋਸਤੋ, ਇੱਥੋਂ ਕਰਤੀ ਵਾਪਸੀ ਸਾਢੇ ਦਸ ਵਜੇ ਨਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਤੋਂ ਹੁਣ ਵਾਪਸ ਹੁੰਨੇ ਅਸੀਂ।
ਚਾਲੇ ਪਾ ਰਹੇ ਆ ਜੀ ਵਾਪਸੀ ਦੇ।
ਹੂੰ ਹੁਣ
ਵਾਹਿਗੁਰੂ ਮਿਹਰ ਕਰੇ, ਗਾਂਹ ਨੂੰ ਫੇਰ ਪਹੁੰਚੀਏ।
ਹਾਂ, ਗੋਬਿੰਦ ਘਾਟ ਤੱਕ ਪਹੁੰਚਾਂਗੇ ਹੁਣ ਅਸੀਂ। ਹੁਣ ਚੱਲ ਪਏ ਬਾਈ ਅਸੀਂ ਤੋਂ ਨਾ।
ਵਾਪਸੀ ਦੇ ਚਾਲੇ ਪਾ ਰਹੇ ਜੀ, ਦਰਸ਼ਨ ਦਿਦਾਰੇ ਕਰ ਲਏ, ਬਹੁਤ ਆਨੰਦ ਆਇਆ।
ਬੋਲੇ ਸੋਨਿਹਾਲ। ਸਤਿ ਸ੍ਰੀ ਅਕਾਲ।
ਅਕਾਲ।
ਵਾਹਿਗੁਰੂ ਮਿਹਰ ਕਰੇ ਨਾ, ਅਸੀਂ ਗੋਬਿੰਦ ਘਾਟ ਜਾ ਕੇ ਰੁਕੇ ਹੁਣ ਸਿੱਧਾ।
ਹਾਂਜੀ।
ਆ ਸੀ ਬਾਈ ਨਿਰੀ ਬਰਫ਼ ਜਮਾ ਤਾਹਾਂ ਤੱਕ। ਠੰਡ ਪੂਰੀ ਆ, ਪਰ ਪੈਦਲ ਯਾਤਰਾ ਕਰ ਆਏ ਆ ਨਾ, ਤਾਂ ਠੰਡ ਲੱਗਦੀ ਨਹੀਂ, ਗਰਮੀ ਲੱਗੀ ਜਾਂਦੀ ਆ। ਇੰਨੀ ਪੈਦਲ ਯਾਤਰਾ ਉਤਰ ਗਏ ਆ ਅਸੀਂ, ਬਰਫ਼ ਨਿਰੀ। ਆ ਝਰਨੇ ਦਾ ਨਾ ਤਾਂ ਕਿਉਂਕਿ ਬਰਫ਼ ਖੁਰਦੀ ਆ ਬਈ ਸਾਰੀ ਥੱਲੋਂ ਦੀ, ਨਿਰੀ ਬਰਫ਼ ਆ। ਅਸੀਂ ਵੀ ਇੱਥੋਂ ਪਾਣੀ ਪੀਣਾ, ਇੰਨਾ ਮਿੱਠਾ ਪਾਣੀ ਤੇ ਠੰਡਾ ਪਾਣੀ ਯਾਰ, ਜਿਹੇ ਤਾਂ ਪਿੱਠ ਕੈਂਪਰ ਦੇ ਵਿੱਚ ਪੰਜ ਛੇ ਡੋਂਗੇ ਪਾਤੇ ਤੇ ਜਿਹੇ ਜਾਏ ਭਰ ਲਿਆ। ਮਿੱਠਾ ਵੀ ਇੰਨਾ ਨਾ ਜਿੰਨਾ ਵੀ ਕਹਦੇ ਯਾਰ। ਜੀ ਵਾਪਸ ਮੁੜੇ ਹਨਾ, ਜੇ ਅਸੀਂ ਚਾਰ ਘੰਟੇ ਚੜ੍ਹੇ ਸੀਗੇ ਤਾਂ ਥੱਲੇ ਤਾਂ ਅਸੀਂ ਦੋ ਘੰਟੇ 'ਚ ਉਤਰ ਜਾਂਗੇ। ਅੱਜ ਕੋਸ਼ਿਸ਼ ਕਰਾਂਗੇ ਗੁਰੂ ਧਾਮ ਤੋਂ ਗੋਬਿੰਦ ਘਾਟ ਜਾਣ ਦੀ ਵੀ ਵੀਹ ਕਿਲੋਮੀਟਰ ਕੱਢਣੀ ਹਨਾ, ਕਿਉਂਕਿ ਉਤਰਨਾ ਠੀਕ ਹੈ ਹਜੇ। ਬਸ ਇੱਕ ਸਪੋਰਟਸ ਬੂਟ ਪਾਏ ਹੁਣ ਬੰਦੇ ਦੇ ਨਾ, ਠੀਕ ਆ। ਮੌਸਮ ਵੀ ਠੀਕ ਹੋਣਾ, ਆ ਸਕਦੇ ਹੋ ਤੁਸੀਂ। ਆਹ ਸੀ ਖੜਮੀ ਚੜਾਈ, ਇਹ ਰਡਾੜ ਕਢਾਉਂਦੀ ਹੈ ਨਾ। ਹੁਣ ਅਸੀਂ ਗੋਬਿੰਦ ਘਾਟ ਤੋਂ ਵਾਪਸ ਚੱਲ ਪਏ ਆ, ਗੋਬਿੰਦ ਧਾਮ ਤੋਂ ਗੋਬਿੰਦ ਘਾਟ ਤੱਕ ਦੁਬਾਰਾ ਵਾਪਸ ਹੋ ਗਏ ਨਾ। ਆ ਜਾਓ ਆ ਜਾਓ ਮੁੰਡਿਓ, ਚਾਰ ਕੁ ਘੰਟਿਆਂ 'ਚ ਪਹੁੰਚ ਜਾਂਗੇ। ਲੈ ਵੀ ਲੱਗਿਆ ਹੁਣ ਤਾਂ, ਪਹਿਲਾਂ ਜੋ ਦੋ ਘੰਟੇ ਚੜਾਈ ਕਰਤੀ ਕਿ ਨਾ ਹਰਦੇਵ?
ਹੋਰ
ਆਹ ਬੰਦਾ ਬੜਾ ਫਾਸਟ ਹੈ, ਬੜਾ ਚੀੜਾ ਬੰਦਾ ਅੰਦਰ।
ਟਾਈਮ ਪਾਸ ਕਰਦੇ ਆ ਭਰਾਵਾ,
ਢਾਈ ਘੰਟੇ ਤਾਂ ਚੜ ਗਿਆ ਇਹ ਗੋਬਿੰਦ ਧਾਮ ਤੋਂ ਉੱਪਰ ਆ ਉੱਥੇ ਹੇਮਕੋਟ।
ਪਰਮਾਤਮਾ ਦੀ ਕਿਰਪਾ ਨਾਲ।
ਅਸੀਂ ਵੀ ਚਾਰ ਚਾਰ ਚ ਦੋ ਬੰਦੇ ਸਾਡੇ ਆ ਆਉਂਦੇ ਆ, ਅਸੀਂ ਸਾਰੇ ਇਕੱਠੇ ਵਾਗੇ, ਇਕੱਲਾ ਵਗ ਗਿਆ ਪਹਿਲਾਂ।
ਆਹ ਤਿੰਨ ਕਿਲੋ ਚਾਰ ਕਿਲੋਮੀਟਰ ਬਾਈ ਜਿਹੜੀਆਂ ਗੱਡੀਆਂ ਉੱਪਰ ਤੱਕ ਆਉਂਦੀਆਂ ਨਾ, ਆਉਣ ਲੱਗੇ ਕਿਉਂਕਿ ਸਵੇਰੇ ਚਾਰ ਵਜੇ ਤੇ ਪੈਦਲ ਯਾਤਰਾ ਤੁਰੇ ਸੀਗੇ ਬਾਈ, ਸਾਰੀ ਅੱਧਾ ਘੰਟਾ ਰੈਸਟ ਕਰੀ ਸੀਗੀ ਤੇ ਚਾਰ ਕਿਲੋਮੀਟਰ ਫਿਰ ਅਸੀਂ ਗੱਡੀ 'ਤੇ ਆ ਗਏ ਸੀਗੇ। ਇਹਦਾ ਪੰਜਾਹ ਕੁ ਰੁਪਈਆ ਕਿਰਾਇਆ ਬਣਦਾ ਹਨਾ। ਇਹਨੇ ਦਸ ਕੁ ਮਿੰਟਾਂ ਦੇ ਵਿੱਚ ਚਾਰ ਕਿਲੋਮੀਟਰ ਪੂਰੀ ਕਰਤੀ ਸੀਗੀ, ਕਿਉਂਕਿ ਕੂਹਣੀ ਮੋੜ ਆਉਂਦੇ ਆ ਬਾਈ, ਥਕਾਵਟ ਬਹੁਤ ਹੋ ਜਾਂਦੀ, ਚੜ੍ਹਾਈ ਤੇ ਉਚਾਈ ਬਹੁਤ ਆ ਨਾ, ਉਤਰਨ ਲੱਗੇ ਵੀ ਉਨਾ ਹੀ ਜ਼ੋਰ ਲੱਗਦਾ।
ਇਸ ਤੋਂ ਬਾਅਦ ਅਸੀਂ ਗੋਬਿੰਦ ਘਾਟ ਆ ਕੇ ਦੁਬਾਰਾ ਤੋਂ ਰਾਤ ਕੱਟੀ। ਅਗਲੇ ਦਿਨ ਫਿਰ ਅਸੀਂ ਰਿਸ਼ੀਕੇਸ਼ ਪਹੁੰਚਣਾ ਸੀਗਾ, ਤਾਂ ਇੱਥੇ ਅਸੀਂ ਪਹੁੰਚ ਗਏ। ਸੁਣੋ ਅੱਗੇ।
ਹਾਂਜੀ ਮੁੰਡਿਓ, ਅਸੀਂ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਤੱਕ ਪਹੁੰਚ ਗਏ ਹੁਣ ਅਸੀਂ ਚਾਰ ਘੰਟਿਆਂ ਦੇ ਵਿੱਚ। ਪੌਣੇ ਦੋ ਚੱਲੇ ਸੀਗੇ ਤੇ ਪੌਣੇ ਛੇ ਹੋਏ ਆ, ਪੂਰੇ ਚਾਰ ਘੰਟੇ ਤੇ ਪੰਜ ਚਾਰ ਮਿੰਟ ਲੱਗਿਆ ਸਾਨੂੰ। ਪੈਦਲ ਯਾਤਰਾ ਇਹ ਕਰੀਏ ਸਿਰਫ ਆ ਜਿਹੜੀ ਗੱਡੀਆਂ ਜਾਂਦੀਆਂ ਤਿੰਨ ਚਾਰ ਕਿਲੋਮੀਟਰ ਇਹ ਕੱਢੀਏ ਗੱਡੀ ਤੇ ਨਾ, ਕਿਉਂਕਿ ਉਹ ਵੀ ਥਕਾਵਟ ਵਾਲੀ ਹੋਈ ਸੀਗੀ। ਸਵੇਰ ਚਾਰ ਵਜੇ ਦੇ ਪੈਦਲ ਚੱਲੇ ਅਸੀਂ। ਪਹਿਲਾਂ ਸਵੇਰ ਚਾਰ ਵਜੇ ਉੱਠ ਕੇ ਅਸੀਂ ਚਾਰ ਘੰਟੇ ਚ ਉੱਪਰ ਚੜ੍ਹਾਈ ਕਰ ਦਰਸ਼ਨ ਕਰਕੇ ਆਏ ਨਾ। ਉਸ ਤੋਂ ਬਾਅਦ ਫਿਰ ਅਸੀਂ ਸਿੱਧਾ ਨੀਚੇ ਹੀ ਤੁਰੇ ਆਏ ਆ ਉੱਥੋਂ ਗਿਆਰਾਂ ਵਜੇ ਤੋਂ ਲੈ ਕੇ ਮਤਲਬ ਵੀ ਛੇ ਵਜੇ ਤੱਕ ਅਸੀਂ ਗੋਬਿੰਦ ਘਾਟ ਤੱਕ ਪਹੁੰਚ ਗਏ। ਤਾਂ ਬਲੌਗ ਨੂੰ ਕਰਿਓ ਸ਼ੇਅਰ।